ਲੋਕ ਸਭਾ ਚੋਣਾਂ ਬਹੁਤ ਨਜ਼ਦੀਕ ਹੈ ਤੇ ਸਿਮਰਨਜੀਤ ਸਿੰਘ ਮਾਨ ਦਾ ਚੋਣ ਪ੍ਰਚਾਰ ਤੁਸੀਂ ਲਗਾਤਾਰ ਕਰ ਰਹੇ ਹੋ, ਕਿਸ ਤਰ੍ਹਾਂ ਦੀ ਪੋਜੀਸ਼ਨ ਹੈ ਇਸ ਟਾਈਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਡਿਊਟੀ ਖਨੌਰੀ ਲੱਗੀ ਵੀ ਹੈ। ਇਸ ਏਰੀਏ ਦੇ ਵਿੱਚ ਪਿਛਲੀ ਵਾਰ ਨਾਲੋਂ ਐਤਕੀ ਸਾਨੂੰ ਬਹੁਤ ਜ਼ਿਆਦਾ ਜਿਹੜਾ ਹੈ ਉਹ ਸਮਰਥਨ ਮਿਲ ਰਿਹਾ। ਬਨਾਰਸੀ, ਬੋਹਪੁਰ, ਇਹਨਾਂ ਪਿੰਡਾਂ ਦੇ ਵਿੱਚ ਅੱਜ ਅਸੀਂ ਡੋਰ ਟੂ ਡੋਰ ਕਰਕੇ ਆਏ ਹਾਂ ਤੇ ਲੇਕਿਨ ਬਹੁਤ ਜ਼ਿਆਦਾ ਲੋਕਾਂ ਵੱਲੋਂ ਸਾਨੂੰ ਬਹੁਤ ਪਿਆਰ ਮਿਲ ਰਿਹਾ। ਪਿਛਲੀ ਵਾਰ ਨਾਲੋਂ ਅਸੀਂ ਬਹੁਤ ਜ਼ਿਆਦਾ ਇੱਥੋਂ ਜਿਹੜੀ ਵੋਟ ਉਹ ਲੈ ਕੇ ਜਾਵਾਂਗੇ ਤਾਂ ਸੀਟ ਕੱਢ ਕਰ ਰਿਹਾ ਕਿ ਪ੍ਰਧਾਨ ਸਾਹਿਬ ਜਦੋਂ ਜਿੱਤੇ, ਉਹਨਾਂ ਨੇ ਇਸ ਏਰੀਏ 'ਚ ਕਾਫੀ ਕੰਮ ਕਰਾਏ ਨਾ। ਮੈਂਬਰ ਆਫ ਪਾਰਲੀਮੈਂਟ ਬਣ ਕੇ ਉਹਨਾਂ ਨੇ ਜੋ ਕੁਛ ਇੱਥੇ ਦੇ ਲੋਕਾਂ ਦੀਆਂ ਤਕਲੀਫਾਂ ਸੀ, ਉਹਨਾਂ ਨੂੰ ਬੜੇ ਧਿਆਨ ਨਾਲ ਸੁਣਿਆ ਔਰ ਉਹਨਾਂ ਦਾ ਸਾਰਾ ਕੁਛ ਕੀਤਾ ਵੀ ਹੈ। ਜੋ ਕੁਛ ਵੀ ਉਹਨਾਂ ਨੇ ਚਾਹਿਆ ਇੱਥੇ ਦੇ ਲੋਕਾਂ ਨੇ, ਚਾਹੇ ਕਿਸੇ ਨੇ ਇੱਥੇ ਮੁਸਲਮਾਨ ਭਰਾ ਕਾਫੀ ਰਹਿ ਰਹੇ ਨੇ ਇੱਥੇ, ਉਹਨਾਂ ਨੂੰ ਜਿੱਥੇ ਉਹ ਕਬਰਸਤਾਨ ਵਾਸਤੇ ਵੀ ਜਗ੍ਹਾ ਚਾਹੀਦੀ ਸੀ, ਉਹ ਵੀ ਪ੍ਰਧਾਨ ਸਾਹਿਬ ਨੇ ਕਰ ਦਿੱਤਾ। ਇੱਥੇ ਪਾਣੀ ਦੀ ਟੈਂਕੀ ਹੈ, ਉਹ ਵੀ ਉਹਨਾਂ ਨੇ ਪ੍ਰੋਵਾਈਡ ਕੀਤੀ। ਇੱਥੇ ਪੁਲ ਦਾ ਕੰਮ ਸੀ, ਪੁਲ ਦੇ ਕੰਮ ਲਈ ਵੀ ਉਹਨਾਂ ਨੇ ਬਹੁਤ ਜ਼ਿਆਦਾ ਪ੍ਰਧਾਨ ਸਾਹਿਬ ਨੇ ਇੱਥੇ ਦੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉੱਪਰ ਪਹੁੰਚਾਈ ਔਰ ਉਹਦਾ ਆਪਾਂ ਨੂੰ ਫਾਇਦਾ ਵੀ ਹੋਇਆ। ਇਸ ਕਰਕੇ ਲੋਕ ਜਿਹੜੇ ਨੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਬਹੁਤ ਜ਼ਿਆਦਾ ਦਿਲੋਂ ਚਾਹੁਣ ਲੱਗ ਪਏ।
ਕੀ ਮੈਨੀਫੈਸਟੋ ਹੈ ਜਿਹਨੂੰ ਦੇਖ ਕੇ ਆਪਾਂ ਲੋਕਾਂ ਤੋਂ ਵੋਟ ਮੰਗਦੇ ਆ ਵੀ ਸਾਡੀ ਇਹ ਮੈਨੀਫੈਸਟੋ, ਅਸੀਂ ਇਹ ਕੁਝ ਲੈ ਕੇ ਆਵਾਂਗੇ?
ਅਸੀਂ ਜਿਹੜੇ ਪ੍ਰਧਾਨ ਸਾਹਿਬ ਨੇ ਜਿਹੜੇ ਆਪਣੇ ਟਾਈਮ ਪੀਰੀਅਡ ਦੇ ਵਿੱਚ ਜੋ ਵੀ ਕੰਮ ਕੀਤੇ ਨੇ ਤੇ ਜੋ ਵੀ ਕੌਮ ਲਈ ਮੰਗਿਆ, ਉਹ ਅਸੀਂ ਲੋਕਾਂ ਦੇ ਕੋਲ ਲਿਆ ਕੇ ਦੱਸਿਆ ਕਿ ਵੀ ਮਾਨ ਸਾਹਿਬ ਜੀ ਨੇ ਉਸ ਵਕਤ ਇਹ ਨਾਅਰਾ ਲਾਇਆ ਸੀ ਕਿ ਜਿਹੜਾ ਪੰਜਾਬ ਹੈ ਜਾਂ ਪੰਜਾਬ ਨੂੰ ਬਚਾਉਣਾ, ਇੱਥੇ ਦੀ ਕਿਸਾਨੀ, ਇੱਥੇ ਦਾ ਵਪਾਰੀ, ਇੱਥੇ ਦਾ ਘੱਟ ਗਿਣਤੀ ਲੋਕ, ਇੱਥੇ ਦੇ ਗਰੀਬ ਰਹਿੰਦੇ, ਉਹਨਾਂ ਦਾ ਜਿਹੜਾ ਜਿਹੜਾ ਸਕੂਲ, ਕਾਲਜ ਤੇ ਹੈਲਥ ਸੈਂਟਰ, ਇਹ ਚੀਜ਼ਾਂ ਜਿਹੜੀਆਂ ਨੇ ਇੱਥੇ ਖੋਲ੍ਹੀ ਜਾਣ। ਤੇ ਮੁਤਵਾਤਰ ਚਾਲੀ ਸਾਲ ਤੋਂ ਪ੍ਰਧਾਨ ਸਾਹਿਬ ਇਸੇ ਗੱਲ 'ਤੇ ਲੱਗੇ ਹੋਏ ਨੇ ਪੰਜਾਬ ਨੂੰ ਬਚਾਉਣ ਵਾਸਤੇ। ਤੇ ਅੱਜ ਵੀ ਤੁਸੀਂ ਇਹ ਵੇਖ ਲਓ ਕਿ ਉਹ ਹੀ ਜਿਹੜਾ ਉਹਨਾਂ ਦਾ ਮਿਸ਼ਨ ਹੈ, ਉਸੇ ਮਿਸ਼ਨ ਨੂੰ ਲੈ ਕੇ ਚੱਲੇ ਉਹਨੂੰ। ਨਾ ਉਹ ਵਿਕੇ, ਨਾ ਉਹ ਝੁਕੇ, ਨਾ ਉਹ ਡਰੇ। ਇਸੇ ਇਹੀ ਕਾਰਨ ਹੈ ਕਿ ਲੋਕ ਜਿਹੜੇ ਨੇ ਹੁਣ ਸਮਝਣ ਬਈ ਸਿਮਰਨਜੀਤ ਸਿੰਘ ਮਾਨ ਕੀ ਚੀਜ਼ ਹੈ, ਕਿਉਂਕਿ ਜਿਹੜੀ ਵੀ ਗ੍ਰਾਂਟ ਉਹਨਾਂ ਨੇ ਸੈਂਟਰ ਤੋਂ ਲਈ ਹੈ, ਉਹ ਸਾਰੀ ਉਹਨਾਂ ਨੇ ਹਰ ਜਗ੍ਹਾ, ਹਰ ਜ਼ਿਲ੍ਹੇ ਏਰੀਆ ਉਹਨਾਂ ਦਾ ਆਉਂਦਾ, ਉਹਦੇ 'ਚ ਉਹਨਾਂ ਨੇ ਕੁਛ ਨਾ ਕੁਛ ਯੋਗਦਾਨ ਜਿੰਨਾ, ਚਾਹੇ ਉਹ ਗਊਸ਼ਾਲਾ ਲਈ ਹੋਵੇ, ਚਾਹੇ ਉਹ ਸਕੂਲਾਂ ਲਈ ਹੋਵੇ, ਚਾਹੇ ਉਹ ਹਸਪੀਟਲਾਂ ਲਈ ਹੋਵੇ, ਚਾਹੇ ਉਹ ਕਿਸੇ ਦੇ ਕਿਹੜਾ ਮਕਾਨਾਂ ਲਈ ਹੋਵੇ ਜਾਂ ਬਾਥਰੂਮਾਂ ਲਈ ਹੋਵੇ, ਜੋ ਕੁਝ ਵੀ ਹੈ, ਉਹਨਾਂ ਨੇ ਜੋ ਬਣਦੀ ਚੀਜ਼ ਜਿਸ ਜਿਸ ਦੇ ਹਿੱਸੇ ਸੀ ਉਹ ਉਹਨਾਂ ਨੇ ਪਹੁੰਚਾਈ। ਉਹਦੇ 'ਚ ਉਹਨਾਂ ਨੇ ਕੋਈ ਨਹੀਂ ਦੇਖਿਆ ਇਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ ਜਾਂ ਐਨੀਬੋਡੀ। ਹਰ ਹਰ ਬੰਦੇ ਨੂੰ ਉਹਨਾਂ ਨੇ ਉਹ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹ ਹੀ ਲੋਕਾਂ ਦੇ ਮਨਾਂ ਦੇ ਵਿੱਚ ਵਿਚਾਰ ਹੈ, ਉਸੇ ਕਰਕੇ ਲੋਕ ਜਿਹੜੇ ਇਸ ਵਕਤ ਸਿਮਰਨਜੀਤ ਸਿੰਘ ਮਾਨ ਨੂੰ ਸਮਝ ਗਏ। ਨਾਲੇ ਦੂਜਾ ਇਹ ਵੀ ਸਮਝਦੇ ਪਏ ਨੇ ਕਿ ਬਈ ਇਹੋ ਜਿਹਾ ਜਿਹੜਾ ਯੋਧਾ ਹੈ ਉਹ ਇਸ ਯੁੱਗ ਵਿੱਚ ਮਿਲਣਾ ਬੜਾ ਔਖਾ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹਦਾ ਮੁਕਾਬਲਾ ਕਿਸ ਪਾਰਟੀ ਨਾਲ ਅਹਿਮ ਸਮਝਿਆ ਜਾ ਰਿਹਾ ਹੈ?
ਇਹਦਾ ਜੇ ਅਗਰ ਤਾਂ ਆਪਾਂ ਵੇਖੀਏ, ਇਹ ਇਸ ਵਕਤ ਜਿਹੜਾ ਇਹਦਾ ਸਾਡਾ ਮੁਕਾਬਲਾ ਹੈ, ਉਹ ਜਿਹੜੇ ਇਹ ਝੋਲੀ ਚੁੱਕ ਲੋਕ, ਜਿਹੜੇ ਸਿੱਖ, ਜਿਹੜੇ ਅੱਜ ਵੀ ਸਿੱਖੀ ਤੋਂ ਬਾਣਾ ਤੋਂ ਉਹਨਾਂ ਦਾ ਸਿੱਖਾਂ ਦਾ, ਲੇਕਿਨ ਕੰਮ ਉਹਨਾਂ ਦੇ ਜਿਹੜੇ ਹੈਗੇ ਨੇ ਉਹ ਮੈਂ ਹੁਣ ਕੀ ਇਹੋ ਜਿਹੇ ਸ਼ਬਦ ਮੈਂ ਬੋਲ ਨਹੀਂ ਸਕਦਾ ਬਈ ਉਹਨਾਂ ਦੇ ਜਿਹੜੇ ਕੰਮ ਘਟੀਆ ਕੰਮ ਅਸਾਂ ਅਸੀਂ ਅੱਜ ਉਹਨਾਂ ਨਾਲ ਸਾਡੀ ਟੱਕਰ ਹੈ, ਸਾਡੀ ਕਿਸੇ ਪਾਰਟੀ ਨਾਲ ਟੱਕਰ ਨਹੀਂ ਹੈਗੀ। ਉਹ ਸਿਰਫ ਸਿਮਰਨਜੀਤ ਸਿੰਘ ਮਾਨ ਜਿੱਤ ਕੇ ਜਿਹੜੇ ਪਾਰਲੀਮੈਂਟ ਗਏ ਸੀ, ਉਹਨਾਂ ਨੇ ਜੋ ਕੁਝ ਉੱਤੇ ਬੋਲਿਆ ਉਹ ਦੁਨੀਆ ਨੇ ਸੁਣਿਆ, ਉਹ ਪੂਰੇ ਮੁਲਕ ਨੇ ਸੁਣਿਆ, ਪੂਰੇ ਕੰਟਰੀਆਂ ਨੇ ਸੁਣਿਆ। ਸੋ ਉਸੇ ਵਜ੍ਹਾ ਕਰਕੇ ਜੇ ਕਿਤੇ ਐਤਕੀ ਅਗਰ ਕਿਤੇ ਜੋ ਯੂਥ ਸਾਡਾ ਐਤਕੀ ਮਦਦ ਕਰ ਰਿਹਾ ਹੈ, ਹੈ ਜੀ, ਪ੍ਰਮਾਤਮਾ ਨੂੰ ਸੁਮੱਤ ਬਖਸ਼ੇ, ਅਗਰ ਯੂਥ ਸਾਡੇ ਨਾਲ ਇਸ ਤਰ੍ਹਾਂ ਰਿਹਾ ਨਾ ਤੇ ਆਉਣ ਵਾਲੇ ਸਮੇਂ ਤੁਸੀਂ ਦੇਖ ਲਿਓ, ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਇਹ ਪੰਜਾਬ ਦੀ ਜਿਹੜੀ ਹੈਗੇ ਨੁਹਾਰ ਹੀ ਬਦਲ ਜਾਣੀ ਹੈ। ਔਰ ਇਹ ਬਦਲਣ ਵਾਲਾ ਸਿਰਫ ਸਿਮਰਨਜੀਤ ਸਿੰਘ ਮਾਨ ਹੈ, ਹੋਰ ਕੋਈ ਨਹੀਂ ਬਦਲ ਸਕਦਾ।
ਤੁਸੀਂ ਵੀ ਪੰਥਕ ਲਹਿਰ ਬਹੁਤ ਇਸ ਵਾਰ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹੀ ਤਾਂ ਸਭ ਤੋਂ ਵੱਡੀ, ਇਹੀ ਤਾਂ ਜਿਹੜੀ ਹੁਣ ਸੈਂਟਰ ਨੂੰ ਮਿਰਚ ਲੱਗੀ ਪਈ ਹੈ। ਹੁਣ ਤੁਸੀਂ ਇਹ ਵੇਖ ਲਓ ਨਾ ਕਿ ਕਿਹੜੇ ਬੰਦੇ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਹੋਰ ਕੋਈ ਗੱਲ ਹੀ ਨਹੀਂ ਸੁਝਦੀ ਪਈ, ਸਿਰਫ ਇਸੇ ਗੱਲ ਪਿੱਛੇ ਲੱਗੇ ਹੋਏ ਬਈ ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ ਸਿੰਘ ਜੀ ਤੇ ਜਿੱਥੇ ਜਿੱਥੇ ਵੀ ਅਸੀਂ ਤੇਰਾਂ।